ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਅਤੇ ਮੈਂ ਹਾਂ ਜੋਤੀ ਸੰਧੂ। ਤੁਸੀਂ ਦੇਖ ਰਹੇ ਹੋ ਅਦਾਰਾ ਤਹਿਲਕਾ ਪੰਜਾਬ ਦਾ web T V news channel W W W dot Tehelka Punjab dot T V. Hoshiarpur ਦੇ ਹਲਕਾ ਤਲਵਾੜਾ ਟਾਊਨ ਤੋਂ ਕਰੀਬ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਪਹਾੜੀਆਂ ਵਿੱਚ ਵਸਿਆ ਹੈ ਪਿੰਡ ਧਰਮਪੁਰ। ਇਸ ਪਿੰਡ ਦੀ ਪਹਿਚਾਣ ਖਾਸ ਤੌਰ ਤੇ ਦੁਰਗਾ ਮਾਤਾ ਦੇ ਪਵਿੱਤਰ ਮੰਦਿਰ ਕਰਕੇ ਹੈ, ਜਿਸ ਨੂੰ ਧਰਮਪੁਰ ਵਾਲੀ ਮਾਤਾ ਦਾ ਮੰਦਿਰ ਵੀ ਕਿਹਾ ਜਾਂਦਾ ਹੈ। ਇੱਥੇ ਹਰ ਸਾਲ ਹੀ ਭਾਰੀ ਗਿਣਤੀ ਵਿੱਚ ਸ਼ਰਧਾਲੂ ਸੰਗਤਾਂ ਦੂਰ ਦੁਰੇਡੇ ਤੋਂ ਆ ਕੇ ਅਰਪਿਤ ਕਰਦੀਆਂ ਹਨ। ਇਸ ਮੇਲੇ ਦੀ ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਸ਼ਰਧਾਲੂਆਂ ਦੇ ਸੇਵਾ ਕਰਨ ਵਿੱਚ ਕੋਈ ਕਸਰ ਨਾ ਛੱਡੇ ਜਾਣ ਦਾ ਹੁੰਗਾਰਾ ਭਰਿਆ, ਉੱਥੇ ਉਹਨਾਂ ਦਾ ਹੰਗਾਰਾ ਉਸ ਸਮੇਂ ਫੋਕਾ ਸਾਬਿਤ ਹੋਇਆ ਜਦ ਸ਼ਰਧਾਲੂਆਂ ਲਈ ਭਾਵੇਂ ਲੰਗਰ ਦਾਨੀ ਸ਼ਰਧਾਲੂਆਂ ਵੱਲੋਂ ਹੀ ਬਹੁਤ ਸੇਵਾ ਭਾਵਨਾ ਨਾਲ ਛਕਾਇਆ, ਪਰ ਮੰਦਰ ਕਮੇਟੀ ਵੱਲੋਂ ਪੀਣਯੋਗ ਪਾਣੀ ਦਾ ਤਾਂ ਕੀ, ਹੱਥ ਮੂੰਹ ਧੋਣ ਦੇ ਨਾਲ ਨਾਲ ਪੈਖਾਨਿਆਂ ਲਈ ਪਾਣੀ ਦਾ ਪ੍ਰਬੰਧ ਬਹੁਤ ਮਾੜਾ ਸੀ।
ਅਸੀਂ ਚਾਰ ਵਜੇ ਦੇ ਜਾ ਕੇ ਉਹਨਾਂ ਨੂੰ ਕਹਿੰਦੇ ਹਾਂ, ਉਹ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦੇ ਸਾਡੇ ਨਾਲ। ਅਸੀਂ ਉਹਨਾਂ ਨੂੰ ਬਹੁਤ ਮਿਹਨਤ ਕੀਤੀ ਆ ਵੀ ਤੁਸੀਂ ਸਾਡਾ ਮੋਟਰ ਦਾ ਕੋਈ ਹੱਲ ਕਰਕੇ ਦਿਓ। ਸਾਨੂੰ ਹੋਰ ਕਿਸੇ ਪਾਸੇ ਨਹੀਂ ਕੋਆਪਰੇਟ ਕਰ ਰਹੇ, ਸਾਨੂੰ ਪਾਣੀ ਵੱਲੋਂ ਵੀ ਨਹੀਂ ਕੋਆਪਰੇਟ ਕਰ ਰਹੇ।
ਤੇ ਤੁਹਾਨੂੰ ਇੱਥੇ ਕੋਈ ਇੱਥੇ ਕੋਈ ਸਹੂਲਤ ਦਿੰਦੇ, ਕੋਈ ਗੱਲਬਾਤ ਦਿੰਦੇ?
ਕੋਈ ਸਹੂਲਤ ਨਹੀਂ ਦਿੰਦੇ ਹੈ ਜੀ। ਅਸੀਂ ਤਾਂ ਲੰਗਰ ਹੀ ਗਾਂ ਥੱਲੇ ਖੜ ਲਾਣੇ ਆ ਜੀ ਸਾਰੇ ਲੰਗਰ।
ਆਪਣਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਲਖਵਿੰਦਰ ਕੁਮਾਰ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਮਾਲਪੁਰ ਤੋਂ ਆਏ ਹਾਂ ਜੀ।
ਤੇ ਇੱਥੇ ਹਰ ਵਾਰ ਲੰਗਰ ਲਾਉਂਦੇ ਆ?
ਹਾਂਜੀ।
ਕਿੰਨੇ ਸਾਲਾਂ ਤੋਂ?
ਸਾਨੂੰ ਇੱਥੇ ਹੋ ਗਏ ਜੀ ਪੰਦਰਾਂ ਪੰਦਰਾਂ ਵੀਹ ਸਾਲ ਹੋ ਚੱਲੇ ਜੀ।
ਤੇ ਹਰ ਵਾਰ ਇਹ ਪ੍ਰੋਬਲਮ ਹੁੰਦੀ ਆ?
ਇਹੀ ਪ੍ਰੋਬਲਮ ਆਉਂਦੀ ਇਹਨਾਂ ਦੀ ਜੀ। ਕਦੀ ਕਹਿੰਦੇ ਸਾਡੀ ਮੋਟਰ ਖਰਾਬ ਹੋ ਗਈ ਹੈ, ਕਦੀ ਕਹਿੰਦੇ ਸਾਡਾ ਜੀ ਸਟਾਰਟਰ ਖਰਾਬ ਹੋ ਗਿਆ, ਕਦੀ ਕੁਝ ਕਹਿੰਦੇ ਜੀ। ਇਹ ਡਰਾਮਾ ਬਣਾਇਆ ਕਮੇਟੀ ਵਾਲਿਆਂ ਨੇ।
ਤੇ ਤੁਹਾਡੀ ਕਹਿਣਾ ਹੁਣ ਕਹਿਣਾ ਗੱਲ ਹੋਈ ਪਾਣੀ ਤੁਸੀਂ
ਸਾਡੀ ਪ੍ਰਧਾਨ ਨਾਲ ਗੱਲ ਹੋਈ ਆ, ਪ੍ਰਧਾਨ ਆਪਣੇ ਨੋਟ ਹੀ ਗਿਣੀ ਜਾਂਦਾ ਜੀ, ਸਿਰਫ ਗੱਲ ਨਹੀਂ ਕੋਈ ਵੀ ਹੱਲ ਕਰ ਰਿਹਾ ਉਹ। ਬਹੁਤ
ਦੁਪਹਿਰ ਤੇ ਆਏ ਹੋਏ ਹਾਂ, ਉਦੋਂ ਦਾ ਪਾਣੀ ਨਹੀਂ ਆਇਆ। ਦੋ ਵਾਰੀ ਆਏ ਹਾਂ, ਪਾਣੀ ਹੈ ਹੀ ਨਹੀਂ ਆ।
ਤੇ ਅੰਦਰ ਦਾ ਬੁਰਾ ਹਾਲ ਹੁੰਦਾ ਹੋਣਾ ਇੱਥੇ।
ਬਹੁਤ ਗੰਦਗੀ ਫੈਲੀ ਹੋਈ ਹੈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ।
ਅੰਮ੍ਰਿਤਸਰ ਤੋਂ। ਕਦੋਂ ਦੇ ਅੱਜ ਆਏ ਆ?
ਹਾਂਜੀ।
ਅੱਛਾ, ਹੋਰ ਤੁਹਾਨੂੰ ਇੱਥੇ ਕੀ ਪ੍ਰੋਬਲਮ ਹੁੰਦੀ ਆ?
ਪਾਣੀ ਦੀ ਦਿੱਕਤ। ਹੋਰ ਕੋਈ ਨਹੀਂ, ਪਾਣੀ ਦੀ ਦਿੱਕਤ ਜ਼ਿਆਦਾ ਵਾ।
ਪਾਣੀ ਦੀ ਦਿੱਕਤ ਆ?
ਹਾਂਜੀ।
ਫਿਰ ਆਹ ਤਾਂ ਬੁਰਾ ਹਾਲ।
ਬਹੁਤ।
ਭਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਇਹ ਹੁਸ਼ਿਆਰਪੁਰ ਤੋਂ ਜੀ।
ਤੇ ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਤੇ ਆਹ ਕੀ ਹੈ, ਪਾਣੀ ਕਿਉਂ ਨਹੀਂ ਆ ਰਿਹਾ ਤੁਸੀਂ ਜਦੋਂ?
ਕਹਿੰਦੇ ਮੋਟਰ ਖਰਾਬ ਆ ਜੀ, ਲੈਟਰੀਨਾਂ ਭਰੀਆਂ ਪਈਆਂ, ਬੁਰਾ ਹਾਲ ਹੈ।
ਬੁਰਾ ਹਾਲ ਹੈ ਅੰਦਰ ਲੈਟਰੀਨ ਦਾ।
ਕਮੇਟੀ ਅਸੀਂ ਪਤਾ ਕਿਹੜੇ ਹੈਗੇ ਬੰਦੇ, ਇਹਨਾਂ ਨੂੰ ਮੰਦਰ ਵਾਲਿਆਂ ਨੂੰ ਪਤਾ ਹੋਊਗਾ ਇਹਨਾਂ ਨੂੰ।
ਤੁਸੀਂ ਕਿਸੇ ਨਾਲ ਇੱਥੇ ਜਦੋਂ ਤੁਸੀਂ ਕਦੋਂ ਦੇ ਆਏ ਇੱਥੇ?
ਭਾਈ ਤਾਂ ਅੱਜੇ ਆਏ ਆ,
ਅੰਨੇ ਕਿੰਨੇ ਕੁ ਵਜੇ ਆਏ ਆ?
ਚਾਰ ਕੁ ਵਜੇ ਦੇ ਆਏ ਆ।
ਤੇ ਤੁਹਾਨੂੰ ਉਦੋਂ ਦੀ ਕੋਈ ਪਾਣੀ ਦੀ ਪ੍ਰੋਬਲਮ ਹੈ ਜਾਂ ਪਹਿਲਾਂ ਵੀ ਅੱਗੇ ਪਿੱਛੇ ਕੋਈ?
ਉਦੋਂ ਵੀ ਏਦਾਂ ਹੀ ਸੀਗੇ ਬੰਦੇ।
ਤੇ ਤੁਹਾਨੂੰ ਕੀ ਦੱਸਦੇ ਵੀ ਕਹਿੰਦੇ ਹੈ ਨਹੀਂ ਇੱਥੇ?
ਦੱਸਣਯੋਗ ਹੈ ਕਿ ਲੰਗਰ ਸੇਵਾ ਸੁਸਾਇਟੀ ਵੱਲੋਂ ਵਾਰ-ਵਾਰ ਅਨਾਉਂਸਮੈਂਟਾਂ ਕਰਨ ਦੇ ਬਾਵਜੂਦ ਰਾਤ ਦੇ ਕਰੀਬ ਦਸ ਵਜੇ ਤੱਕ ਸਿਰਫ ਪੀਣ ਵਾਲੇ ਪਾਣੀ ਦੇ ਹੀ ਦੋ ਟੈਂਕਰਾਂ ਦਾ ਪ੍ਰਬੰਧ ਹੀ ਕਰ ਸਕੀ। ਪਾਣੀ ਦਾ ਪ੍ਰਬੰਧ ਬਹੁਤ ਹੀ ਮਾੜਾ ਹੋਣ ਕਰਕੇ ਜੂਠੇ ਭਾਂਡੇ ਵੀ ਧੋਣ ਵਾਲਿਆਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਇਹ ਭਾਈ ਪਾਣੀ ਕੌਣ ਦਾ ਹੈ ਨਹੀਂ ਇਹ? ਤੁਸੀਂ ਕੌਣ ਦਾ ਪਾਣੀ ਦਾ
ਪਾਣੀ ਹੈ ਨਹੀਂ ਭਾਜੀ।
ਤੁਸੀਂ ਕੌਣ ਦਾ ਪਾਣੀ?
ਆਪਣਾ ਹੁਣੇ ਪਿਆ ਆ ਹੈਗਾ।
ਅੱਛਾ, ਤੇ ਮਤਲਬ ਉਹਦੇ ਪਾਣੀ ਆਉਂਦਾ ਹੀ ਨਹੀਂ ਤੇ ਆਹ ਪਾਣੀ ਤਾਂ ਆਪਣਾ ਉਹੀ ਪਿਆ।
ਨਹੀਂ, ਬਦਲੀ ਜਾਂਦੇ ਪਾਣੀ ਬਾਰ-ਬਾਰ। ਪਾਣੀ ਦਾ ਟੈਂਕੀਆਂ ਲਿਆਓ। ਉਹ ਟੈਂਕੀ ਹੈ ਨਾ, ਟੈਂਕੀ ਟੱਬ ਭਰ ਕੇ ਪਾਈ ਜਾਂਦੇ, ਬਦਲੀ ਜਾਂਦੇ।
ਇਹ ਸਭ ਦੇਖ ਕੇ ਜਦ ਹੱਦ ਤੋਂ ਵੱਧ ਹੋ ਗਈ ਤਾਂ ਕੁਝ ਲੰਗਰ ਲਗਾਉਣ ਵਾਲਿਆਂ ਨੇ ਮਿਲ ਕੇ ਪ੍ਰਬੰਧਕ ਕਮੇਟੀ ਨਾਲ ਵਿਸ਼ੇਸ਼ ਮੀਟਿੰਗ ਕਰਦੇ ਹੋਏ ਥੋੜੀ ਲਾਨਤ ਪਾਈ, ਤਾਂ ਜਾ ਕੇ ਉਹਨਾਂ ਥੋੜੀ ਸੁਰਤ ਸੰਭਾਲਦੇ ਹੋਏ ਆਪਣੀ ਕੁੰਭਕਰਨੀ ਨੀਂਦ ਤੋੜੀ ਤੇ ਫਿਰ ਪਾਣੀ ਦੀ ਮੋਟਰ ਦਾ ਪ੍ਰਬੰਧ ਕਰਵਾ ਕੇ ਸ਼ਰਧਾਲੂਆਂ ਦੀ ਮੁਸ਼ਕਲ ਦਾ ਸਮਾਧਾਨ ਕਰਕੇ ਰਾਹਤ ਪਹੁੰਚਾਈ।
ਤੁਹਾਡੀ ਤਕਲੀਫ ਦਾ ਸਾਨੂੰ ਪਤਾ ਲੱਗਿਆ ਥੱਲੇ ਭਾਈ ਸਾਹਿਬ।
ਸਾਡੀ ਥੋੜ੍ਹਾ ਤਕਲੀਫ, ਤਕਲੀਫ ਤਾਂ ਲੋਕਾਂ ਦੀ ਆ, ਅਸੀਂ ਤਾਂ ਚਲੋ ਸੇਵਾਦਾਰ ਆ ਤੁਹਾਡੇ ਵਰਗੇ।
ਸਾਡੀ ਹਾਲਤ ਬੜੀ ਖਰਾਬ ਆ।
ਕਿ ਅਸੀਂ ਵਾਕਈ ਦੋ ਮੋਟਰ, ਸਾਡੇ ਕੋਲ ਵਾਕਈ ਦੋ ਮੋਟਰ, ਇੱਕ ਇੱਥੇ ਚੱਲਦੀ ਸੀ।
ਤੁਸੀਂ ਹੁਣ ਦੱਸੋ ਹੁਣ ਕੀ ਕੀਤਾ? ਲੰਬੀ ਸਟੋਰੀ, ਸਾਡੇ ਕੋਲ ਵੀ ਟਾਈਮ ਹੈ ਨਹੀਂਗਾ। ਤੁਸੀਂ ਦੱਸੋ ਵੀ ਜੇ ਕੋਈ ਮੋਟਰ ਪੈਂਦੀ ਪਾਈ, ਕੋਈ ਪਾਣੀ ਚੜ ਸਕਦਾ, ਨਹੀਂ ਚੜ ਸਕਦਾ, ਠੀਕ ਆ, ਅਸੀਂ ਜਿਗਰੇ ਨਾਲ ਬੈਠੇ ਰਹੀਏ ਤੁਹਾਨੂੰ।
ਨਹੀਂ, ਟੈਂਕਰ ਲਾਏ ਨਾ।
ਉਹ ਟੈਂਕਰਾਂ ਨਾਲ ਵੀ ਗੱਲ ਕਰਨਾ ਯਾਰ।
ਜੇ ਨਹੀਂ ਤਾਂ ਭਾਈ ਸਿੱਧੀ ਗੱਲ, ਹੁਸ਼ਿਆਰਪੁਰ ਤੋਂ ਸਾਨੂੰ ਮੋਟਰ ਨਹੀਂ ਮਿਲੀ।
ਤੁਹਾਨੂੰ ਦੋ ਘੰਟੇ ਪਹਿਲਾਂ ਕੀ ਕਿਹਾ ਸੀ ਅਸੀਂ? ਪ੍ਰਧਾਨ ਜੀ ਕੋਲ ਇਸੇ ਗੱਲ ਲਈ ਆਏ ਸੀ ਕਿ ਨਹੀਂ ਸੁੱਕਰ ਸਕਦਾ ਤਾਂ ਅਸੀਂ ਹੁਸ਼ਿਆਰਪੁਰ ਕਹਿ ਦਿੰਦੇ ਆ, ਤੇ ਪ੍ਰਧਾਨ ਜੀ ਨੇ ਸਾਡੇ ਨਾਲ ਗੱਲ ਵੀ ਕਰਨਾ, ਨਾਲ ਧਿਆਨ ਨਹੀਂ ਪੈਸਿਆਂ ਦਾ।
ਸੁਣੋ, ਤੁਹਾਨੂੰ ਇਹ ਕਿਹਾ ਸੀ ਕਿ ਥੱਲੇ ਬੰਦੇ ਫੋਨ ਕਰਦੇ ਪਏ ਐ, ਅਸੀਂ ਫਿਰ ਉਹਨਾਂ ਨੂੰ ਜਾ ਕੇ ਪੁੱਛਿਆ।
ਪ੍ਰਧਾਨ ਜੀ ਨੇ ਸਾਡੀ ਗੱਲ ਨਹੀਂ ਕਰਦੇ ਤੁਸੀਂ ਤੁਸੀਂ
ਨਹੀਂ, ਤੁਹਾਨੂੰ ਇਹ ਨਹੀਂ ਨਹੀਂ, ਕੰਮ ਹੋ ਰਿਹਾ ਨਹੀਂ, ਮਤਲਬ ਕੋਸ਼ਿਸ਼ ਕਰ ਰਹੇ ਆ, ਇਹ ਆਖਿਆ ਸੀਗਾ।
ਪੰਜ ਪੰਜ ਬੰਦੇ ਤੱਕ ਆਇਆ।
ਉਹ ਆਇਆ ਵੀ।
ਤੁਹਾਡੇ ਦੂਜੇ ਦੇ ਉਹਨਾਂ ਵੀ ਖੜੇ ਸੀ, ਉਹਨੂੰ ਕਿਹਾ ਵੀ ਜੇ ਤੁਹਾਨੂੰ ਨਹੀਂ ਕਿਤੇ ਮੋਟਰ ਮਿਲਦੀ ਤਾਂ ਸਾਨੂੰ ਦੱਸੋ, ਇੱਥੇ ਹੁਸ਼ਿਆਰਪੁਰ ਦੇ ਨਾਲ ਉਹ ਦੂਜੇ ਤੋਂ ਕੋਰੀ ਤੋਂ
ਕੋਈ ਏਜੰਸੀ ਆ, ਉੱਥੋਂ ਤੁਹਾਨੂੰ
ਮੋਟਰ ਮੰਗਾ ਦੇ ਆ ਤੇ ਜੇ ਟਾਈਮ ਹੈਗਾ ਹਜੇ।
ਭਾਜੀ, ਇੱਕ ਤਾਂ ਨਾ ਇਹ ਨਹੀਂ ਬੋਲਣਾ, ਮੈਂ ਤੁਹਾਨੂੰ ਗੱਲ ਦੱਸਾਂ। ਜਿਸ ਵੇਲੇ ਪਤਾ ਲੱਗਾ ਨਾ ਵੀ ਇਹ ਮੋਟਰ ਖਰਾਬ ਹੋ ਗਈ, ਪਾਣੀ ਅਹ, ਸਾਨੂੰ ਪਹਿਲਾਂ ਪਤਾ ਲੱਗਾ। ਅਸੀਂ ਜਿੱਥੋਂ ਪਹਿਲਾਂ ਮੋਟਰ ਲੈਂਦੀ ਸੀ, ਉੱਥੇ ਤੱਕ ਉਸ ਵੇਲੇ ਜਿਸ ਵੇਲੇ ਆਇਆ ਹੋਇਆ, ਉਸ ਵੇਲੇ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਅੱਠ ਸਟੇਜ ਦੀ ਅਗਰ ਇਸ ਵਕਤ ਕੰਮ ਹੈ, ਅੱਠ ਸਟੇਜ ਦੀ ਅਹ, ਦੋ ਹਜ਼ਾਰ ਮੋਟਰ ਹੈ, ਪਰ ਅਸੀਂ ਇੱਥੇ ਬਸ ਨਹੀਂ ਕੀਤੀ ਬਈ ਇਹਨੂੰ ਚਲਾ ਕੇ ਵੀ ਇਹ ਪਾਣੀ ਦੇ ਦੂ ਉਨੀ ਦੇਰ।
ਮੋਟਰ ਕੱਢ ਲਈ ਆ? ਮੋਟਰ ਕੱਢ ਲਈ ਆ?
ਮੋਟਰ ਹੈਗੀ ਹੈ ਨਾ ਸਾਡੇ ਕੋਲ, ਦੂਜੀ ਚੱਲਦੀ ਪਈ ਸੀ ਨਾ ਇੱਕ।
ਦੋ।
ਪਾਣੀ ਪਾਣੀ ਉੱਪਰ ਤਾਂ ਨਹੀਂ ਨਾ ਆਉਂਦਾ?
ਪਾਣੀ ਪਾਣੀ ਮੰਦਰ ਤੱਕ ਆਉਂਦਾ,
ਉਹਨੇ ਭੇਜਿਆ ਨੇ, ਉਹ ਪਾਣੀ ਪਜਾ ਨਹੀਂ ਨਾ ਛੋਟੀ ਹੈ ਨਾ। ਅਸੀਂ ਕੀ ਕੀਤਾ ਫਿਰ ਉਨੀ ਦੇਰ ਨੂੰ ਇਹ ਇਹ ਕਰਕੇ
ਉਹ ਜਿਹੜੀ ਬਦਲਣ ਵਾਲੀ, ਜਿਹੜੀ ਤੁਹਾਡੀ ਮੋਟਰ ਉੱਪਰ ਪਹੁੰਚਾਉਣ ਵਾਲੀ ਸੀ, ਉਹਨੂੰ ਹੁਣ ਤਾਈਂ ਖੋਲ ਖਲਾਈ ਕਰ ਲੈਣੀ ਚਾਹੀਦੀ।
ਉਹ ਸੁਣੋ ਸੁਣੋ, ਮੈਂ ਉਹ ਮੇਰੀ ਗੱਲ
ਮੋਟਰ ਆਪੇ ਆ ਜਾਂਦੀ।
ਪਤਾ ਨਹੀਂ ਤਾਂ ਟੈਂਕੀ ਤੋਂ ਪਾਣੀ ਆਲੇ ਦੁਆਲੇ ਘਰਾਂ 'ਚ ਵੀ ਜਾਂਦਾ।
ਘਰਾਂ ਦੇ ਵੀ ਜਾਂਦਾ, ਨਹੀਂ ਪਤਾ ਲੱਗਾ।
ਅੱਜ ਤੁਹਾਡੇ
ਉਹਨੇ ਜਿੱਥੇ ਭਾਂਡੇ ਧੋਂਦੇ ਆ, ਉੱਥੋਂ ਕਨੈਕਸ਼ਨ ਦਿੱਤਾ ਘਰਾਂ ਨੂੰ।
ਯਾਰ ਭਾਜੀ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ
ਨਹੀਂ ਨਹੀਂ, ਉਹ ਤਾਂ ਆਪਾਂ ਗੱਲ ਕਰਦੇ।
ਨਹੀਂ, ਆਪਾਂ ਗੱਲ ਕਰਦੇ ਆ ਸਾਡੇ ਪਿੰਡ ਦੇ ਲੋਕਾਂ ਨੇ।
ਪਾਣੀ
ਮੇਰੀ ਗੱਲ ਸੁਣੋ, ਪਾਣੀ ਜਾਂਦਾ, ਮੈਂ ਕਹਿ ਦਿੰਦਾ, ਮੈਂ ਦਿੰਦਾ ਜਵਾਬ।
ਨਹੀਂ ਨਹੀਂ ਭਾਜੀ, ਸਾਡੇ ਪਿੰਡ ਦੇ ਲੋਕਾਂ ਨੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਾਂਦਾ ਪਾਣੀ, ਮੇਰੀ ਗੱਲ ਸੁਣੋ, ਪਾਣੀ ਪਾਣੀ ਵਧੀਆ ਗੱਲ ਜਾਂਦਾ ਜਾਂਦਾ ਪਾਣੀ, ਪਰ ਮੇਲਿਆਂ ਦੇ ਦਿਨਾਂ ਵਿੱਚ ਅਸੀਂ ਪਾਣੀ ਕਿਸੇ ਨੂੰ ਨਹੀਂ ਦਿੰਦੇ।
ਕੋਈ ਗੱਲ ਨਹੀਂ, ਪੁੰਨ ਦਾ ਕੰਮ ਹੈ।
ਅਸੀਂ ਪਤਾ ਕੀ
ਅੱਗੇ ਪਿੱਛੇ ਇਹਦੇ ਵਿੱਚ ਨਹੀਂ ਜਾਂਦਾ।
ਨਹੀਂ ਨਹੀਂ, ਉਦੋਂ ਨਾ
ਮੇਲਿਆਂ ਦੇ ਦਿਨਾਂ 'ਚ ਅਸੀਂ ਕਿਸੇ ਨੂੰ ਪਾਣੀ ਨਹੀਂ ਦਿੰਦੇ।
ਭਾਜੀ, ਮੇਰੀ ਗੱਲ ਤਾਂ ਸੁਣੋ।
ਪਤਾ ਕਿਆ ਹੁੰਦਾ, ਇਹ ਜਿਹੜੇ ਬੰਦੇ ਹੁੰਦੇ ਨਾ ਬਾਹਰਲੇ, ਉਹਨਾਂ ਨੂੰ ਬਕਵਾਸ ਕਰਨੇ ਦਾ ਬਹਾਨਾ ਚਾਹੀਦਾ।
ਮੈਂ ਤਾਂ ਦੱਸਦਾ ਤੁਹਾਡੇ ਕੋਲ ਬੰਦੇ
ਮੇਲਿਆਂ ਦੇ ਸੁਣੋ ਮੇਰੀ
ਬਾਹਰ ਬਾਹਰਲੇ ਬੰਦੇ ਵਿੱਚ ਅਸੀਂ ਵੀ ਆਉਂਦੇ ਭਾਜੀ, ਅਸੀਂ ਬਕਵਾਸ ਨਹੀਂ ਕਰਦੇ।
ਨਹੀਂ ਨਹੀਂ, ਤੁਹਾਡੀ ਗੱਲ ਨਹੀਂ ਕਰਦਾ, ਇਹ ਤੁਹਾਡੀ ਗੱਲ, ਜਿਹੜੇ ਬੰਦੇ ਸਾਡੇ ਪਿੰਡ ਦੇ ਨਾ, ਜਿਹੜੇ ਸਾਡੇ ਪਿੰਡ ਦੇ ਬੰਦੇ ਆ ਨਾ, ਜਿਹੜੇ ਦੱਸਦੇ ਪਏ ਆ, ਮੈਨੂੰ ਉਹਨਾਂ ਦਾ ਪਤਾ।
ਅਸੀਂ ਬਕਵਾਸ ਕਰਦੇ ਆ ਭਾਜੀ, ਬੰਦੇ ਤੁਸੀਂ ਕਿਹਾ ਬੰਦੇ ਬਾਹਰ ਲਈ
ਸਾਡੇ ਬੰਦੇ ਨਹੀਂ, ਬਾਹਰਲੇ ਬਾਹਰਲੇ ਪਤਾ ਕਿਹੜੇ ਬਾਹਰਲੇ ਸਾਡੇ ਪਿੰਡ ਦੇ ਬਾਹਰਲੇ ਸਾਡੇ ਪਿੰਡ ਦੇ ਜਿਹੜੇ ਬੋਲਦੇ ਨਾ, ਤੁਹਾਨੂੰ ਮੈਨੂੰ ਪਤਾ
ਗੱਲ ਸੁਣੋ, ਤੁਹਾਡੀ ਜਿਹੜੀ ਹੁਣ ਹੁਣ ਮੇਰੀ ਗੱਲ ਇੱਕ ਸੁਣੋ, ਤੁਹਾਡੀ ਜਿਹੜੀ ਇਹ ਮੋਟਰ ਉੱਪਰ ਨੂੰ ਜਿਹੜੀ ਪਾਣੀ ਲਿਆਉਂਦੀ ਸੀ, ਕਿੰਨੇ ਹਾਰਸ ਪਾਵਰ ਦੀ ਤੇ ਕਿੰਨੇ ਸਟੇਜ ਦੀ ਆ?
ਉਹ ਹਾਰਸ ਪਾਵਰ ਦੀ ਅੱਠ।
ਦੋ ਹਾਰਸ ਪਾਵਰ ਦੀ ਅੱਠ ਸਟੇਜ ਦੀ।
ਹਾਂਜੀ।
ਦੋ ਹਾਰਸ ਪਾਵਰ ਦੀ ਅੱਠ ਸਟੇਜ ਨਹੀਂ ਉੱਥੇ ਚੱਲਣਾ ਪਾਣੀ।
ਪੰਪ ਤੁਹਾਨੂੰ ਕੱਢ ਕੇ ਦੱਸ ਦਿੰਦੇ।
ਥ੍ਰੀ ਫੇਜ਼ ਆ।
ਨਾ।
ਹੁਣ ਮੇਰੀ ਗੱਲ ਤਾਂ ਦੋ ਦੀ ਆ, ਦੋ ਦੀ ਮੋਟਰ ਆ। ਇੱਕ ਮਿੰਟ, ਮੋਟਰ ਤਾਂ ਤੁਸੀਂ ਕੱਢਣੀ ਆ ਨਾ।
ਅਸੀਂ ਜੇ ਪਾਣੀ ਦਿੰਦੇ ਆ ਨਾ, ਪਿੰਡ ਦੇ ਪਾਣੀ ਵਰਤਦੇ, ਕੋਈ ਗੱਲ ਨਹੀਂ।
ਭਾਜੀ, ਪਾਣੀ ਦਾ ਕੰਮ ਆ।
ਮੇਲਿਆਂ ਦੇ ਦਿਨਾਂ 'ਚ ਅਸੀਂ ਕਿਸੇ ਨੂੰ ਪਾਣੀ ਨਹੀਂ ਦਿੰਦੇ।
ਮੈਂ ਤਾਂ ਕਹਿੰਦਾ ਯਾਰ ਸਭ ਤੋਂ ਵੱਡਾ ਪੁੰਨ ਇਹ ਆ।
ਯਾਰ ਜੇ
ਮੈਂ ਤੁਹਾਨੂੰ ਆਪ ਕਹਿੰਦਾ ਸਭ ਤੋਂ ਵੱਡਾ ਪੁੰਨ ਇਹ ਆ।
ਨਰਾਤਿਆਂ 'ਚ ਅਸੀਂ ਕਿਸੇ ਨੂੰ ਪਾਣੀ ਨਹੀਂ ਦਿੰਦੇ, ਪਰ ਉਹ ਤੁਹਾਡੇ ਨਾਲ ਗੱਲ ਕਰਨ ਦੀ ਕਿਆ ਵਜ੍ਹਾ ਹੋਈ ਉਹਨਾਂ ਦੀ, ਇਹ ਦੱਸੋ ਮੈਨੂੰ ਪਹਿਲਾਂ, ਕਿਆ ਵਜ੍ਹਾ ਹੋਈ? ਬਿਨਾਂ ਮਤਲਬ ਤੁਹਾਡੇ ਸਾਡੇ ਖਲਾਰਾ ਪਾਉਣ ਵਾਲੀ ਗੱਲ ਆ ਗਈ।
ਭਾਈ ਸਾਹਿਬ, ਮੇਰੀ ਗੱਲ ਸੁਣੋ, ਆਪਾਂ ਤਾਂ ਸਿਰਫ ਇਸ ਪਰਪਸ ਨਾਲ ਆਏ ਸੀ। ਆਪ ਤੁਹਾਡਾ ਪ੍ਰਧਾਨ ਸਾਹਿਬ ਇਹ ਗੱਲ ਕੀਤੀ, ਤੁਹਾਡੇ ਤੋਂ ਸਾਹਿਬ ਇੱਕ ਟਿੱਕਾ ਲਾਇਆ, ਉਹਨਾਂ ਇਹ ਗੱਲ ਕੀਤੀ ਵੀ ਟਾਈਮ ਹੈਗਾ, ਜੇ ਸਾਡੀ ਗੱਡੀ ਚਾਹੀਦੀ, ਸਾਡਾ ਬੰਦਾ ਚਾਹੀਦਾ, ਜੇ ਫਾਈਨੈਂਸ਼ੀਅਲ ਚਾਹੀਦੀ, ਆਹੀ ਗੱਲ ਵੀ ਆਪਣੀ। ਜੇ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਸਪੋਰਟ ਆ, ਤੁਹਾਡੇ ਨਾਲ ਜਾਣ ਨੂੰ ਤਿਆਰ ਆ, ਤੁਸੀਂ ਦੱਸੋ ਜੇ ਹੱਲ।
ਉਹ ਤੇ ਅਸੀਂ ਜਿਹੜਾ
ਉਹ ਬਾਪੂ ਜੀ, ਇੱਕ ਮਿੰਟ, ਬਾਪੂ ਜੀ, ਇੱਕ ਮਿੰਟ ਬਾਬਾ ਜੀ, ਉਹ ਚ ਨਾ ਕੋਈ ਸਾਡਾ ਨਾ ਹੈਗਾ public ਦਾ।
ਮੋਟਰ ਕਢਾਓ ਤੁਸੀਂ। ਮੋਟਰ ਕਢਾਉਣਾ।
ਇੱਥੇ ਜਿਹੜੇ ਆਏ ਆ, ਨਾ ਤਾਂ ਅਸੀਂ ਤੁਹਾਡੇ ਕੋਲ ਆਏ ਆ, ਨਾ ਤੁਸੀਂ ਸਾਡੇ ਕੋਲ ਆਏ ਆ। ਅਸੀਂ ਆਏ ਆ, ਜਿਹਦੇ ਕੋਲ ਆਏ ਆ।
ਮਿਸਤਰੀ ਲੱਭ ਕੇ ਕਢਾਓ ਮੋਟਰ, ਜਦ ਤਾਈਂ ਅਸੀਂ ਕਿਸੇ ਨਾਲ ਗੱਲ ਕਰਦੇ, ਜਾ ਕੇ ਉੱਥੋਂ ਲੈ ਆਓ। ਹੋਰ ਹੀ ਨਾ।
ਭਾਜੀ, ਹੁਣ ਗੱਲ ਤਾਂ ਸੁਣ ਲਓ ਮੇਰੀ।
ਹਾਂਜੀ, ਮੁੜ ਕੇ ਦੁਕਾਨ ਬੰਦ ਹੋ ਜਾਣੀ ਆ ਬਾਰਾਂ ਵਜੇ।
ਫੋਨ ਕਰਦੇ ਹੋ ਕਿਸੇ ਨੂੰ?
ਉਹਨੂੰ ਦੱਸ ਦਿਓ।
ਜੇ
ਪਝੱਤਰ ਮੀਟਰ ਦਾ ਹੈਡ ਹੈ ਇਹਦਾ, ਪਝੱਤਰ ਮੀਟਰ ਦਾ ਹੈਡ ਹੈ।
ਤੁਹਾਡੀ ਗੱਲ ਕਰ
ਪਝੱਤਰ ਮੀਟਰ ਉੱਤੇ ਪਾਣੀ ਦੇ ਨਾਲ ਪੰਪ ਲੱਗਾ ਹੋਇਆ ਨਾਲ ਲੈਣ ਲਈ।
ਉਹ ਦੂਜਾ ਫੋਨ ਲਿਆ।
ਨਹੀਂ ਨਹੀਂ ਮੈਂ
ਖਿੜਕੀ ਖੋਲੀ। ਉਹੀ ਤਾਂ ਗੱਲ ਆ, ਅਸੀਂ ਉਹੀ ਕਰਦੇ।
ਮੇਰਾ ਫੋਨ
ਚਲੋ ਜੇ ਉਹਨਾਂ ਦਾ ਮਕੈਨਿਕ ਬੁਲਾਈ ਲੈਂਦੇ ਨੇ।
ਇੰਨਾ ਹੀ ਨਹੀਂ, ਇਸ ਮੇਲੇ ਵਿੱਚ ਆਉਣ ਵਾਲੀਆਂ ਸ਼ਰਧਾਲੂ ਸੰਗਤਾਂ ਦੀ ਸੁਰੱਖਿਆ ਦਾ ਵੀ ਪ੍ਰਬੰਧ ਕੋਈ ਖਾਸ ਢੰਗ ਨਾਲ ਨਹੀਂ ਸੀ। ਭਾਵੇਂ ਕਿ ਕੁਝ ਅਧਿਕਾਰੀ ਮੰਦਰ ਦੇ ਕੰਪਾਊਂਡ ਵਿੱਚ ਪ੍ਰਬੰਧਕਾਂ ਨਾਲ ਕੁਰਸੀਆਂ ਤੇ ਵਿਰਾਜਮਾਨ ਸੀ, ਡਿਊਟੀ ਤੇ ਹਾਜ਼ਰ ਮੁਲਾਜ਼ਮਾਂ ਦਾ ਰਵੱਈਆ ਵੀ ਸ਼ਰਧਾਲੂਆਂ ਨਾਲ ਮਾੜਾ ਸੀ, ਜਿਸ ਕਰਕੇ ਮੁਲਾਜ਼ਮਾਂ ਨਾਲ ਸ਼ਰਧਾਲੂਆਂ ਦੀ ਬਹਿਸਬਾਜ਼ੀ ਹੀ ਹੁੰਦੀ ਰਹੀ। ਇਸ ਸੰਬੰਧੀ ਪ੍ਰਬੰਧਕ ਕਮੇਟੀ ਨੇ ਲਿਪਾ ਪੋਚੀ ਵਾਲਾ ਜਵਾਬ ਦਿੰਦੇ ਹੋਏ ਪਹਿਲਾਂ ਤਾਂ ਇਸ ਤੋਂ ਇਨਕਾਰ ਹੀ ਕਰਦੇ ਹੋਏ ਕਿਹਾ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ ਹੈ।
ਪ੍ਰਧਾਨ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਸੁਰੇਸ਼ ਚੰਦਰ ਪਰਮਾਰ, ਪ੍ਰਧਾਨ ਮੰਦਰ ਕਮੇਟੀ ਧਰਮਪੁਰ।
ਹਾਂਜੀ, ਇਹ ਲੱਗਦਾ ਜੋ ਪ੍ਰਬੰਧ ਸਾਰੇ ਬਹੁਤ ਕੌਣ ਦੇਖ ਰਿਹਾ ਇਸ ਵੇਲੇ, ਪ੍ਰਬੰਧ ਕੌਣ ਕਰਦਾ ਜੀ ਇਹਦਾ?
ਹਾਂਜੀ ਹਾਂਜੀ ਹਾਂਜੀ,
ਜਿਹੜਾ ਇਸ ਵੇਲੇ ਲੰਗਰ ਦਾ ਪ੍ਰਬੰਧ ਹੁੰਦਾ।
ਹਾਂ ਹਾਂ, ਲੰਗਰ ਦਾ ਪ੍ਰਬੰਧ ਸਾਡੇ ਵਿੱਚ ਸਾਡੀ ਕਮੇਟੀ ਕਰਦੀ ਹੈ। ਉਹਦੇ ਚੋਂ ਇੱਕ ਦੋ ਸਾਡੇ ਮੈਂਬਰ ਜਿਹੜੇ ਆ ਉਹ ਪਰਮਾਨੈਂਟ ਲਗਾਏ, ਮਤਲਬ ਉਹਨਾਂ ਨੂੰ ਪਹਿਲੇ ਨਰਾਤੇ ਤੋਂ ਜਾਂ ਉਸ ਤੋਂ ਪਹਿਲਾਂ ਵੀ ਕੰਮ ਦੇ ਦਿੱਤਾ ਜਾਂਦਾ ਹੈ ਕਿ ਤੁਸੀਂ ਉੱਤੇ ਨਿਗਰਾਨੀ ਕਰਨੀ ਹੈ। ਸੈਕਟਰੀ, ਪ੍ਰਧਾਨ, ਉਪ ਪ੍ਰਧਾਨ ਕਿ ਅਸੀਂ ਆਫਿਸ ਦੇ ਵਿੱਚ ਰਹਿੰਦੇ ਹਾਂ, ਉੱਥੇ ਡੀਲਿੰਗ ਕਰਦੇ ਹਾਂ, ਤੇ ਬਾਕੀ ਦੇ ਜਿਹੜੇ ਆ ਉਹ ਮੈਂਬਰ ਵੀ ਸਾਡੇ ਨਾਲ ਕੋਆਪਰੇਟ ਕਰਦੇ ਆ।
ਪਰ ਤੇ ਮੁਸ਼ਕਲ ਜਿਹੜਾ ਬਾਹਰੋਂ ਲੰਗਰ ਲਾਉਂਦੇ ਆ, ਕਈ ਸੇਵਾਵਾਂ ਕਰਦੇ ਆ, ਉਹਨਾਂ ਦੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਸੋਲਵ ਕੌਣ ਕਰਦਾ ਜੀ?
ਉਹਨਾਂ ਨੂੰ ਕਮੇਟੀ ਸੋਲਵ ਕਰਦੀ।
ਤੇ ਜੇ ਕਮੇਟੀ ਵੀ ਨਾ ਕਰੇ ਜੀ, ਫਿਰ ਉਹਦੇ ਵਾਸਤੇ ਕੌਣ ਹੈ ਲੱਗੇ?
ਨਹੀਂ, ਕੋਈ ਮੁਸ਼ਕਲ ਐਸੀ ਹੁੰਦੀ ਨਹੀਂ ਕਿ ਜਿਹੜੀ ਕਮੇਟੀ ਨਾ ਸੋਲਵ ਕਰ ਸਕੇ।
ਕੱਲ੍ਹ ਸ਼ਾਇਦ ਤੁਹਾਡੇ ਧਿਆਨ ਤੇ ਤੁਹਾਡੇ ਤੇ ਪਾਣੀ ਦੀ ਪ੍ਰੋਬਲਮ।
ਹਾਂ, ਪਾਣੀ ਦੀ ਪ੍ਰੋਬਲਮ ਆਈ ਸੀ, ਉਹ ਤਿੰਨ ਘੰਟੇ ਦੇ ਅੰਦਰ ਅੰਦਰ ਅਸੀਂ ਨਵੀਂ ਮੋਟਰ ਹੁਸ਼ਿਆਰਪੁਰ ਤੋਂ ਮੰਗਵਾ ਕੇ।
ਘੰਟੇ ਨਹੀਂ ਜੀ, ਚਾਰ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਦਸ ਵਜੇ ਤੱਕ ਅਸੀਂ ਇੱਥੇ ਰਹੇ ਹਾਂ।
ਹਾਂ, ਹਾਂ, ਹਾਂ ਜੀ, ਨਹੀਂ ਨਹੀਂ, ਹਾਂ, ਸੁਣੋ,
ਅਸੀਂ ਦਸ ਵਜੇ ਰਾਤੀ ਗਏ ਹਾਂ।
ਸਾਢੇ ਛੇ ਪਤਾ ਲੱਗਿਆ ਹੈ।
ਸੁਣੋ ਸੁਣੋ, ਮੈਂ ਦੱਸਦਾ, ਚਾਰ, ਹਾਂ, ਸੁਣੋ ਸੁਣੋ ਸੁਣੋ, ਚਾਰ ਵਜੇ ਜਿਹੜਾ ਹੈ ਉਹ ਮੋਟਰ ਸਾਡੀ ਜਿਹੜੀ ਆ ਉਹ ਸੜ ਗਈ ਹੈ। ਅਸੀਂ ਦੋ ਟੈਂਕਰ ਪਾਣੀ ਦੇ ਉਹਦਾ ਆਲਟਰਨੇਟਿਵ ਉੱਤੇ ਲੰਗਰ ਦੇ ਵਿੱਚ ਪਹੁੰਚਾਤਾ ਹੈ, ਜਿਹਦੇ ਨਾਲ ਕਿ ਲੰਗਰ ਬੰਦ ਨਹੀਂ ਹੋਇਆ, ਸਭ ਤਰ੍ਹਾਂ ਦੇ ਨਾਲ ਚੱਲਦਾ ਰਿਹਾ। ਉਸ ਤੋਂ ਬਾਅਦ ਅਸੀਂ ਹੁਸ਼ਿਆਰਪੁਰ ਤੋਂ ਰਾਤੋਂ ਰਾਤ ਮੋਟਰ ਮੰਗਵਾ ਕੇ ਸ਼ਰਧਾਲੂਆਂ ਦੇ ਕੋਆਪਰੇਸ਼ਨ ਦੇ ਨਾਲ ਉਹ ਰਾਤੋਂ ਰਾਤ ਹੀ ਫਿੱਟ ਕਰਕੇ ਤੇ ਅਸੀਂ ਜਿਹੜਾ ਹੈ ਉਹ ਪਾਣੀ ਦੀ
ਜੋ ਉਧਰ ਕੋਈ ਕਮੇਟੀ ਮੈਂਬਰ ਨਹੀਂ ਤਾਂ ਦੇਖਿਆ?
ਨਹੀਂ ਨਹੀਂ, ਸਭ ਨੇ ਦੇਖਿਆ, ਸਭ ਉੱਤੇ ਹੁੰਦੇ।
ਭਾਜੀ।
ਸਾਡੇ ਕੋਲ ਨਾ ਲੋਕਾਂ ਦੇ ਉੱਧਰ ਰਾਸ਼ਨ ਹੈਗੇ ਆ। ਰਾਤੀ ਮੈਂ ਦਸ ਵਜੇ ਗਿਆ, ਦਸ ਵਜੇ ਮੇਰੇ ਤੋਂ ਦਸ ਵਜੇ ਦੀ ਰਿਕਾਰਡਿੰਗ ਆ ਰਾਤ ਦੀ।
ਹਾਂ ਹਾਂ, ਹਾਂ ਹਾਂ,
ਜਿਹੜੀ ਅਸੀਂ ਰਾਤ ਨੂੰ ਦਸ ਵਜੇ ਲੋਕਾਂ ਨੂੰ ਮਿਲੇ, ਉਹਨਾਂ ਸਾਨੂੰ ਦੱਸਿਆ ਕਿ ਅਸੀਂ ਮੰਦਰ ਕਮੇਟੀ ਨੂੰ ਅਨਾਉਂਸਮੈਂਟਾਂ ਵੀ ਕੀਤੀਆਂ ਬਕਾਇਦਾ, ਉਹਨਾਂ ਜਿਹੜੇ ਕੀਤੀਆਂ।
ਖੁਦ ਜਾ ਕੇ ਟੈਂਕਰ ਲਵਾ ਕੇ, ਪਾਈਪ ਲਵਾ ਕੇ
ਇੱਕ ਘੰਟੇ ਦੇ ਬਾਅਦ ਮਹਾਰਾਜ
ਸਾਡਾ ਵੱਡੀ ਟੈਂਕੀ ਤੋਂ ਡਾਇਰੈਕਟ ਪਾਣੀ ਸੀਗਾ। ਠੀਕ ਹੈ ਭਾਜੀ, ਇੱਕ ਗੱਲ ਤਾਂ ਇਹ ਹੈ ਨਾ।
ਸਿੰਪਲ ਜਵਾਬ ਦਿੰਦੇ ਆ ਕਿ ਅਸੀਂ ਇੱਥੇ, ਤੁਸੀਂ ਸਾਡੇ ਕੋਲ ਆਉਂਦੇ ਹੋ ਨਾ, ਸਾਡਾ ਸ਼ੌਕ ਹੈ ਤੁਹਾਡੀ ਸੇਵਾ ਕਰਨਾ। ਗਲਤੀ ਕੋਈ ਇਹ ਤਾਂ ਅਸੀਂ ਰਾਜਾ ਹਰੀਚੰਦਰ ਤਾਂ ਹੈ ਨਹੀਂ, ਕੋਈ ਗਲਤੀ ਸੱਤੇ ਹੋਣੀ ਨਹੀਂ। ਗਲਤੀ ਹੁੰਦੀ ਹੈ, ਅਸੀਂ ਇਸ ਗੱਲ ਨੂੰ ਨਹੀਂ ਕਹਿੰਦੇ। ਜਿੱਥੇ ਸੰਸਥਾ ਚੱਲਦੀ ਹੈ ਤੇ ਗਲਤੀਆਂ ਵੀ ਹੁੰਦੀਆਂ, ਪਰ ਸਾਡਾ ਸਾਡਾ ਸੋਚ ਹੈ ਕਿ ਜੇ ਗਲਤੀ ਹੋਈ ਹੈ, ਜੇ ਕਿ- ਕਿਸ ਕਾਰਨ ਵਸ਼ ਹੋਈ ਹੈ, ਉਹਨੂੰ ਸੁਧਾਰਿਆ ਜਾਏ।
ਗਲਤੀ ਨਹੀਂ ਹੋਈ ਹੈ। ਦੇਖੋ ਜੀ, ਇੱਕ ਮੋਟਰ ਹੈ, ਉਹ ਟੈਕਨੀਕਲ ਫਾਲਟ ਹੈ,
ਫਾਲਟ।
ਤੁਸੀਂ ਗਲਤੀ ਕਿਉਂ ਮੰਨਦੇ ਹੋ ਉਹਨੂੰ ਭਾਜੀ?
ਉਹਦੇ ਨਾਲ ਅਗਰ ਗਲਤੀ ਨਹੀਂ ਆ,
ਨਹੀਂ ਨਹੀਂ, ਮਤਲਬ ਗਲਤੀ ਨਹੀਂ ਹੈ।
ਅਸੀਂ ਤਾਂ ਗਲਤੀ ਕਹਿ ਹੀ
ਗਲਤੀ ਨਹੀਂ ਹੈ,
ਕੋਈ ਗਲਤੀ ਨਹੀਂ ਹੈ।
ਨਹੀਂ ਗਾ।
ਫਾਲਟ ਫਾਲਟ ਹਾਂ,
ਤੁਸੀਂ ਗਲਤੀ ਕਾਹਤੋਂ ਮੰਨੀ ਜਾਂਦੇ ਆ ਵੀ?
ਮਤਲਬ ਕਹਿੰਦੇ ਜੇ ਤੁਹਾਨੂੰ ਲੱਗਦਾ ਹੈ,
ਪਹਿਲੇ ਉਹਨੂੰ ਪਹਿਲੇ ਅਸੀਂ ਉਹਨੂੰ ਕੋਸ਼ਿਸ਼ ਕੀਤੀ ਉਹਨੇ ਮੂਵ ਕੀਤਾ ਜਾਏ, ਫਿਰ ਅਸੀਂ ਦੇਖਿਆ ਕਿ ਮੂਵ ਨਹੀਂ ਹੋ ਸਕਦਾ ਤੇ ਹੁਸ਼ਿਆਰਪੁਰ ਤੋਂ ਜਿਹੜਾ ਜਿੱਥੋਂ ਅੱਸੀ ਨੱਬੇ ਕਿਲੋਮੀਟਰ ਹੈ, ਉੱਥੋਂ ਜਾ ਕੇ ਮੋਟਰ ਲਿਆਂਦੀ ਹੈ,
ਹਾਂ, ਹੂੰ
ਪਹਿਲਾਂ ਹਾਜੀਪੁਰੋਂ ਪਤਾ ਕੀਤਾ ਅਸੀਂ,
ਉਹਨੂੰ ਅਸੀਂ ਕੀਤਾ।
ਕਿਉਂਕਿ ਸਾਨੂੰ ਅਸੀਂ ਜੋ ਰਾਤੀ ਨਾ ਸਾਨੂੰ ਬਕਾਇਦਾ ਆ, ਅਸੀਂ ਘੱਟੋ ਘੱਟ ਦਸ ਵਜੇ ਦੀ ਗੱਲ ਆ
ਪਹਿਲੇ ਲੋਕਲ ਪਤਾ ਕੀਤਾ ਅਸੀਂ।
ਹੂੰ ਹੂੰ
ਤਾਂ ਵੀਹ ਪੱਚੀ ਬੰਦਿਆਂ ਦੇ ਸਾਡੇ ਕੋਲ ਜਿਹੜੇ ਵਰਸ਼ਨ ਆ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ
ਨਹੀਂ ਨਹੀਂ,
ਹਾਂ,
ਜਲੰਧਰ ਤੋਂ, ਕੋਈ ਕਿਤੋਂ
ਤੁਹਾਨੂੰ
ਆਂਦਾ ਹੀ ਹੈ,
ਆਇਆ।
ਪਰ ਤੁਹਾਨੂੰ ਉਹਦੇ ਨਾਲ ਇਹ ਕਰਨਾ ਚਾਹੀਦਾ ਸੀ ਨਾ ਕਿ ਜੇ ਉਹਨਾਂ ਨੇ ਕੋਈ ਆਬਜੈਕਸ਼ਨ ਕੀਤਾ ਤਾਂ ਤੁਹਾਨੂੰ ਸਾਡੇ
ਆਲ ਓਵਰ ਇੰਡੀਆ ਤੋਂ ਆਉਂਦੇ ਆ।
ਜੀ ਜੀ ਬਿਲਕੁਲ ਕੀਤਾ ਜੀ।
ਮਨ ਮਨ ਨਹੀਂ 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 ਸੁਣੋ ਤਾਂ ਸਹੀ ਨਾ, ਸਾਡੀ ਗੱਲ ਸੁਣੋ।
ਅਸੀਂ ਤੁਹਾਡੇ ਜੀ ਜੀ
ਤਾਂ ਮੰਦਰ ਕਮੇਟੀ ਦੇ ਦਫ਼ਤਰ 'ਚ ਆ ਕੇ ਤੁਸੀਂ ਪੜਤਾਲ ਕਰ ਸਕਦੇ ਸੀ।
ਆਏ ਜੀ, ਆਏ ਆਏ ਜੀ,
ਹਾਂ, ਨਹੀਂ ਆਏ ਸੀ, ਅਸੀਂ ਉੱਥੇ ਹੀ ਸੀ ਜੀ।
ਅਸੀਂ ਆਏ ਸੀ ਜੀ।
ਹਾਂ, ਤੁਸੀਂ
ਸਾਡੇ ਕੋਲ ਉਹਦਾ ਸਬੂਤ ਵੀ ਆਈ, ਤੁਹਾਡੇ ਕੋਲ ਆਏ ਸੀ।
ਸ਼ਾਇਦ ਇਹ ਹੋਏਗਾ, ਮੈਂ ਤਾਂ ਹੈ ਨਹੀਂ ਸੀ।
ਠੀਕ ਹੈ, ਅਸੀਂ ਉਹਦਾ ਅਲਟਰਨੇਟਿਵ ਜਿਹੜਾ ਅਰੇਂਜਮੈਂਟ
ਉਹ ਭਾਜੀ ਨੂੰ ਪਤਾ ਜੀ।
ਚਲੋ,
ਅਲਟਰਨੇਟਿਵ ਹੋ ਸਕਦਾ ਸੀਗਾ ਉਹ ਅਸੀਂ ਕੀਤਾ।
ਅਸੀਂ ਦੇਖੋ ਪਤਾ ਅਸੀਂ ਕੋਈ ਦੁਸ਼ਮਣ ਨਹੀਂ, ਦੇਖੋ ਅਸੀਂ ਖੁਦ ਮਾਂ ਮਾਈ ਦੇ ਸੀਗੇ ਭਗਤ ਆ।
ਹਾਂ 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 ਹਾਂ,
ਮੈਂ ਜਲੰਧਰ jagbani ਨਾਲ ਸੀਗਾ ਜੀ।
ਚਲੋ ਹੁਣ ਮਤਲਬ ਤੁਹਾਡਾ ਲਾਸਟ ਵਿੱਚ, ਅੱਛਾ ਅੱਛਾ, ਹੁਣ ਹੁਣ ਤੁਸੀਂ ਇਹ ਮਤਲਬ ਲਾਸਟ ਵਿੱਚ ਤੁਹਾਡਾ ਆਸ਼ਾ
ਹਾਂ, ਮੇਰਾ ਤਹਿਲਕਾ news ਚੱਲਦਾ ਪਿਆ। ਅਸੀਂ ਨਹੀਂ ਚਾਹੁੰਦੇ ਕਿ ਮਹਾਮਾਈ ਦਾ ਜੋ ਵੀ ਹੈਗਾ ਆ ਵਧੀਆ ਹੁਣ। ਜੇ ਤੁਹਾਡੇ ਕੀ ਗਾਂ ਗਾਂ ਇਸੇ ਬਾਰੇ ਮੰਦਿਰ ਬਾਰੇ ਕੀ ਪ੍ਰੋਬਲਮ ਗਾਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਉਹਦੇ ਬਾਰੇ ਤੁਸੀਂ ਕੀ ਖਿਆਲ ਰੱਖੋਗੇ ਜਾਂ ਕੀ ਕਰੋਗੇ?
ਸਾਨੂੰ ਅੱਜ ਤੱਕ ਪੰਦਰਾਂ ਵੀਹ ਪੱਚੀ ਸਾਲ ਦੇ ਵਿੱਚ ਕੋਈ ਮਤਲਬ ਪ੍ਰੋਬਲਮ ਨਹੀਂ ਆਈ। ਇਹ ਪਹਿਲੀ ਵਾਰ ਹੋਇਆ ਹੈ ਕਿ ਮੋਟਰ ਅਚਾਨਕ ਸੜ ਗਈ ਹੈ ਤੇ ਅਸੀਂ ਕਦੇ ਵੀ ਸ਼ਰਧਾਲੂਆਂ ਨੂੰ ਮਤਲਬ ਕੋਈ ਕਠਿਨਾਈ ਦਾ ਸਾਹਮਣਾ ਨਹੀਂ ਕਰਨਾ।
ਜੇ ਪ੍ਰੋਬਲਮ ਆਈ ਤਾਂ ਉਹਦਾ ਹੱਲ ਕਰੀਦਾ ਜੀ ਅਸੀਂ।
ਉਹਦਾ ਨੋ, ਨਹੀਂ ਜੀ ਨਹੀਂ
ਪਿਛਲੀ ਵਾਰ ਵੀ ਆਈ ਸੀ ਪ੍ਰੋਬਲਮ ਮੈਨੂੰ ਇੱਥੇ ਸਾਡੇ।
ਇੱਕ ਸਪੇਅਰ ਮੋਟਰ ਭਾਜੀ ਰੱਖ ਲਿਆ ਕਰੋ, ਇੱਕ ਮੋਟਰ ਸਪੇਅਰ ਚਾਹੀਦੀ ਹੈ
ਭਾਜੀ ਸਪੇਅਰ ਮੋਟਰ ਹੈਗੀ ਹੈ, ਹੈਗੀ ਹੈ
ਭਾਈ ਜੀ, ਰੱਖੀ ਜੋ ਹੈ,
ਜ਼ਰੂਰ।
ਹੈਗੀ ਹੈ
ਰੱਖੀ ਜੋ ਹੈ
ਜਿੱਦਾਂ
ਸਾਡੇ ਕੋਲ।
ਸਾਡੇ ਕੋਲ।
ਹੁਣ ਰਾਤੀ ਹੁਸ਼ਿਆਰਪੁਰੋਂ ਜਾ ਕੇ
ਸੁਣੋ,
ਇੱਕ ਨਾ ਇੱਕ ਨਾਲ ਹੋਰ ਸੀਗਾ ਨਾਲ ਇੱਕ ਮਿੰਟ।
ਲਿਆਉਣੀ ਪਈ ਨਾ, ਜੇ ਅਗਰ ਹੁੰਦੀ ਤਾਂ ਫਿਰ ਪ੍ਰੋਬਲਮ
ਭਾਜੀ ਤੁਸੀਂ ਇਹ ਸੋਚੋ ਸੀ ਖੂਹ ਇੱਕ ਖੂਹ ਹੈ, ਉਹ ਇੱਦਾਂ ਦਾ ਹੈ ਨਹੀਂ, ਖੂਹ ਹੈ ਕਿਸੇ ਵੇਲੇ ਵੀ ਬੈਠ ਸਕਦਾ।
ਦੋ ਮੋਟਰਾਂ ਪਾਈਆਂ ਪਹਿਲੇ ਜੀ ਅਸੀਂ, ਦੋ ਮੋਟਰਾਂ ਪਾਈਆਂ ਪਹਿਲੇ।
ਹੁਣ ਸਾਡੀ ਪ੍ਰੋਬਲਮ ਹੈ, ਅਸੀਂ ਬੋਰ ਕਰਵਾਉਣੇ ਬਾਰੇ ਸੋਚ ਰਹੇ ਹਾਂ। ਇੱਥੇ ਐਕਸਪਰਟ ਬੁਲਾਏ ਆ ਜਿਹੜਾ ਚੈੱਕ ਕਰਦੇ ਆ ਬਾਬੂ ਜੀ, ਠੀਕ ਹੈ, ਬੁਲਾਏ ਆ ਉਹਨਾਂ ਨੇ, ਤਿੰਨ ਚਾਰ ਜਗ੍ਹਾ ਸਾਨੂੰ ਦੱਸੀਆਂ ਹੈ, ਉਹ ਸਿਲੈਕਟ ਕਰਾਂਗੇ,
ਹਾਂ,
ਜ਼ਮੀਨ ਵੀ ਲਵਾਂਗੇ।
ਜ਼ਮੀਨ ਦੀ ਲੰਬਾਈ ਦਿਖਾਂਗੇ,
ਜ਼ਮੀਨ ਪਰਚੇਜ਼ ਕਰਨੀ ਪੈਣੀ ਹੈ, ਮਾਲਕ ਜ਼ਮੀਨ ਨੂੰ
ਠੀਕ ਹੈ ਨਾ ਜੀ।
ਹਾਂ,
ਦਿੰਦਾ ਤਾਂ ਹੀ ਤਾਂ ਹੋ ਸਕਦਾ ਜੀ, ਅਦਰਵਾਈਜ਼ ਨਹੀਂ ਹੋ
ਅਸੀਂ ਇਹ ਸੋਚ ਰਹੇ ਹਾਂ,
ਕਿਉਂਕਿ
ਸਕਦਾ।
ਇਹ ਅਸੀਂ ਅੱਜ ਤੋਂ ਨਹੀਂ ਸੋਚ ਰਹੇ, ਸਾਨੂੰ ਪਤਾ ਕਿ ਪਾਣੀ ਦੀ ਪ੍ਰੋਬਲਮ ਹੈਗੀ ਹੈ।
ਅੱਛਾ, ਤੇ ਮੰਦਰ ਨੂੰ ਮੰਦਰ ਨੂੰ ਹੋਰ ਕੋਈ ਆਮਦਨ ਹੈਗੀ ਜੀ ਇਸ ਤੋਂ ਇਲਾਵਾ?
ਨਹੀਂ ਜੀ,
ਨਹੀਂ ਨਹੀਂ ਨਹੀਂ
ਕੋਈ ਜ਼ਮੀਨ, ਕੋਈ ਮੰਦਰ ਦੀ
ਆਮਦਨ ਕੋਈ ਨਹੀਂ, ਜੋ
ਨਾ
ਨਹੀਂ ਜੀ, ਨਹੀਂ ਨਹੀਂ,
ਕੁਛ ਨਹੀਂ
ਇਹਦੇ
ਸਿਰਫ ਸਿਰਫ ਸ਼ਰਧਾਲੂਆਂ ਦੀ
ਮਤਲਬ ਇੱਕ
ਇਹ ਜੋ ਸ਼ਰਧਾਲੂ।
ਇਹ ਸ਼ਰਧਾਲੂਆਂ ਦੇ ਇਹਦੇ ਨਾਲ ਸੜਕ ਬਣਾਉਣੀ ਹੈ, ਇਹਦੇ ਨਾਲ ਸਭ ਕੁਝ ਕਰਨਾ ਜੀ,
ਚੜ੍ਹਤ
ਅੱਛਾ, ਤੇ ਕਿੰਨਾ ਕੁ ਚੜਾਵਾ ਆਉਂਦਾ ਜੀ?
ਲੰਗਰ ਪਏ।
ਮਤਲਬ ਨਰਾਤਿਆਂ ਦੇ ਵਿੱਚ ਜਿਹੜਾ ਹੈ ਉਹ ਚਾਰ ਤੋਂ ਪੰਜ ਲੱਖ ਆ ਜਾਂਦਾ, ਅੱਗੇ ਪਿੱਛੇ ਜਿਹੜਾ ਹੈ ਉਹ ਅਨਲਿਮਟਿਡ ਹੈ, ਕਦੇ ਆਉਂਦਾ ਹੈ, ਕਦੇ ਕਾਫੀ ਕਾਫੀ ਦਿਨ ਨਹੀਂ ਆਉਂਦਾ।
ਇੱਥੇ ਸ਼ਰਧਾਲੂ ਤੇ ਡੇਲੀ ਰੋਜ਼ਾਨਾ ਹੀ ਆਉਂਦੇ ਜਾਂ ਫਿਰ ਕੋਈ ਦਿਨ ਆ?
ਹਾਂ, ਨਹੀਂ, ਤਕਰੀਬਨ ਤਕਰੀਬਨ ਜਿਸ ਤਰ੍ਹਾਂ ਕੇ ਖਾਸ ਦਿਨ ਹੁੰਦੇ ਆ, ਔਸਤ ਚਾਲੀ ਪੰਜਾਹ ਬੰਦੇ ਡੇਲੀ ਆਉਂਦੇ ਆ।
ਔਸਤ ਚਾਲੀ ਪੰਜਾਹ ਬੰਦੇ, ਔਸਤ ਚਾਲੀ ਪੰਜਾਹ ਬੰਦੇ।
ਹਾਂ।
ਠੀਕ ਹੈ ਜੀ, ਚੰਗਾ
ਚਲੋ ਜੀ, thank you ਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਜੈ ਮਾਤਾ ਦੀ, ਜੈ ਮਾਤਾ ਦੀ।
ਹਾਂ,
ਨਹੀਂ ਕਰਨਾ ਪਿਆ ਹੈ ਤੇ ਨਾਲ ਹੀ ਸ਼ਰਧਾਲੂਆਂ ਦੀ ਮੁਸ਼ਕਿਲ ਦਾ ਪਤਾ ਲੱਗਣ ਤੋਂ ਬਾਅਦ ਪ੍ਰਬੰਧਕਾਂ ਨੇ ਧਿਆਨ ਹਿੱਤ ਕਿਉਂ ਨਹੀਂ ਲਿਆਉਣ ਦਾ ਸਵਾਲ ਖੜਾ ਕਰ ਦਿੱਤਾ। ਲਓ ਸੁਣੋ ਕੀ ਕਹਿੰਦੇ ਪ੍ਰਧਾਨ ਜੀ ਅਤੇ ਉਹਨਾਂ ਦੇ ਸਾਥੀ।
ਮੰਗਵਾ ਕੇ ਸ਼ਰਧਾਲੂਆਂ ਦੇ ਕੋਆਪਰੇਸ਼ਨ ਦੇ ਨਾਲ ਉਹ ਰਾਤੋਂ ਰਾਤ ਹੀ ਫਿੱਟ ਕਰਕੇ ਤੇ ਅਸੀਂ ਅ, ਜਿਹੜਾ ਹੈ ਉਹ ਪਾਣੀ ਦੀ ਸਭ।
ਪਰ ਜੋ ਉਧਰ ਬਾਥਰੂਮ ਵਗੈਰਾ, ਲੈਟਰਿਨ ਦਾ ਜੋ ਬੁਰੇ ਹਾਲਾਤ ਸੀ, ਤੁਹਾਡੇ ਕੋਈ ਕਮੇਟੀ ਮੈਂਬਰ ਨਹੀਂ ਉੱਧਰ ਦੇਖਿਆ।
ਹਾਂ, ਨਹੀਂ ਨਹੀਂ, ਸਭ ਨੇ ਦੇਖਿਆ, ਸਭ ਉੱਥੇ ਹੁੰਦੇ।
ਇਹ ਭਾਜੀ ਇੱਥੇ ਗਏ ਸੀਗੇ ਟੈਂਕਰ, ਨਹੀਂ
ਸਾਡੇ ਕੋਲ ਨਾ ਲੋਕਾਂ ਦੇ ਉੱਧਰ ਵਰਸ਼ਨ ਹੈਗੇ ਆ।
ਹਾਂ
ਟੈਂਕਰ ਅਸੀਂ,
ਰਾਤੀ ਮੈਂ ਦਸ ਵਜੇ ਗਿਆ,
ਹਾਂ ਹਾਂ
ਹਾਂਜੀ
ਦਸ ਵਜੇ ਮੇਰੇ ਤੋਂ ਦਸ ਵਜੇ ਦੀ ਰਿਕਾਰਡਿੰਗ ਆ ਰਾਤ ਦੀ, ਜਿਹੜੀ ਅਸੀਂ ਰਾਤ ਨੂੰ ਦਸ ਵਜੇ ਲੋਕਾਂ ਨੂੰ ਮਿਲੇ।
ਹਾਂ ਹਾਂ
ਉਹਨਾਂ ਸਾਨੂੰ ਦੱਸਿਆ ਕਿ ਅਸੀਂ ਮੰਦਰ ਕਮੇਟੀ ਨੂੰ ਅਨਾਉਂਸਮੈਂਟਾਂ ਵੀ ਕੀਤੀਆਂ ਬਕਾਇਦਾ, ਉਹਨਾਂ ਜਿਹੜੇ ਕੀਤੀਆਂ, ਲੰਗਰ ਵਾਲਿਆਂ ਨੇ
ਹਾਂ ਹਾਂ,
ਭਾਜੀ ਮੈਂ ਘਰੋਂ ਖੁਦ ਜਾ ਕੇ ਟੈਂਕਰ ਲਵਾ ਕੇ, ਪਾਈਪ ਲਵਾ ਕੇ, ਕਿਉਂਕਿ ਹੁਣ
ਦੱਸਿਆ।
ਇੱਕ ਘੰਟੇ ਦੇ ਬਾਅਦ ਮਹਾਰਾਜ ਲਵਾਉਂਦੇ ਆ।
ਦੇਖੋ ਸਾਡਾ ਵੱਡੀ ਟੈਂਕੀ ਤੋਂ ਡਾਇਰੈਕਟ ਪਾਣੀ ਸੀਗਾ
ਇਹ ਦੇਖੋ ਫਾਲਟ ਹੈ
ਫਾਲਟ,
ਤੁਸੀਂ ਗਲਤੀ ਜੋ ਰਾਤੀ
ਉਹਦੇ ਨਾਲ।
ਮੈਂ ਲੋਕਲ ਪਤਾ ਕੀਤਾ ਸੀ
ਆ ਸਾਨੂੰ ਬਕਾਇਦਾ ਆ, ਅਸੀਂ ਘੱਟੋ ਘੱਟ ਦਸ ਵਜੇ ਦੀ ਗੱਲ ਆ, ਤਾਂ ਵੀਹ ਪੱਚੀ ਬੰਦਿਆਂ ਦੇ ਸਾਡੇ ਕੋਲ ਜਿਹੜੇ ਵਰਸ਼ਨ ਆ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ
ਹੂੰ ਹੂੰ ਨਹੀਂ ਨਹੀਂ,
ਆ ਆਂਦਾ ਹੀ ਆਲ
ਜਲੰਧਰ ਤੋਂ, ਕੋਈ ਕਿੱਥੋਂ ਆਇਆ।
ਤੁਹਾਨੂੰ ਪਰ ਤੁਹਾਨੂੰ ਉਹਦੇ ਨਾਲ ਇਹ ਕਰਨਾ ਚਾਹੀਦਾ ਸੀ ਨਾ ਕਿ ਜੇ ਉਹਨਾਂ ਨੇ ਕੋਈ ਆਬਜੈਕਸ਼ਨ ਕੀਤਾ ਤਾਂ ਤੁਹਾਨੂੰ ਸਾਡੇ ਅਹ, ਮਨ
ਓਵਰ ਇੰਡੀਆ ਤੋਂ ਆਉਂਦੇ।
ਜੀ ਜੀ ਬਿਲਕੁਲ ਕੀਤਾ ਜੀ। ਅਸੀਂ ਤੁਹਾਡੇ ਜੀ ਜੀ
ਮਨ ਨਹੀਂ ਨਹੀਂ ਨਹੀਂ, ਸੁਣੋ ਤਾਂ ਸਹੀ ਨਾ, ਸਾਡੀ ਗੱਲ ਸੁਣੋ। ਤਾਂ ਮੰਦਰ ਕਮੇਟੀ ਦੇ ਦਫ਼ਤਰ ਜਾ ਕੇ ਤੁਸੀਂ ਪੜਤਾਲ ਕਰ ਸਕਦੇ ਸੀ।
ਆਏ ਜੀ, ਆਏ ਆਏ ਜੀ,
ਹਾਂ, ਨਹੀਂ ਆਏ ਸੀ, ਅਸੀਂ ਅਸੀਂ ਉੱਥੇ ਹੀ ਸੀ ਜੀ।
ਅਸੀਂ ਆਏ ਸੀ ਜੀ।
ਹਾਂ, ਤੁਸੀਂ ਸ-
ਸਾਡੇ ਕੋਲ ਉਹਦਾ ਸਬੂਤ ਵੀ ਅਸੀਂ ਤੁਹਾਡੇ ਕੋਲ ਆਏ ਸੀ।
ਸ਼ਾਇਦ ਇਹ ਹੋਏਗਾ, ਮੈਂ ਤਾਂ ਹੈ ਨਹੀਂ ਸੀ।
ਠੀਕ ਹੈ, ਅਸੀਂ ਉਹਦਾ
ਹੂੰ।
ਉਹ ਭਾਜੀ ਨੂੰ ਪਤਾ ਜੀ।
ਅਲਟਰਨੇਟਿਵ, ਜਿਹੜਾ ਅਰੇਂਜਮੈਂਟ ਅਲਟਰਨੇਟਿਵ ਹੋ ਸਕਦਾ
ਚਲੋ,
ਅਸੀਂ ਝੂ- ਦੇਖੋ ਪਤਾ ਅਸੀਂ ਕੋਈ ਦੁਸ਼ਮਣ ਨਹੀਂ।
ਸੀਗਾ, ਉਹ ਅਸੀਂ ਕੀਤਾ।
ਦੇਖੋ
ਇੰਨਾ ਹੀ ਨਹੀਂ, ਤੁਸੀਂ ਸੁਣੋ ਕਿ ਇਸ ਪਾਣੀ ਦੇ ਪ੍ਰਬੰਧ ਸੰਬੰਧੀ ਜਿੱਥੇ ਦੂਜੇ ਟਾਲ ਮਟੋਲ ਕਰਦੇ ਹੋਏ ਮਸ਼ੀਨਰੀ ਦੀ ਖਰਾਬੀ ਦੇ ਤੇ ਕਦੇ ਕੁਝ ਕਹਿ ਰਹੇ ਸਨ, ਤਾਂ ਉਹਨਾਂ ਦਾ ਇੱਕ ਹੀ ਸਾਥੀ ਆਪਣੇ ਆਪ ਨੂੰ ਰਾਜਾ ਹਰੀਸ਼ ਚੰਦਰ ਨਾ ਦੱਸਦੇ ਹੋਏ ਗਲਤੀ ਵੀ ਸਵੀਕਾਰ ਕਰ ਰਿਹਾ ਹੈ।
ਕਿ ਅਸੀਂ ਇੱਥੇ, ਤੁਸੀਂ ਸਾਡੇ ਕੋਲ ਆਉਂਦੇ ਹੋ ਨਾ, ਸਾਡਾ ਸ਼ੌਕ ਹੈ ਤੁਹਾਡੀ ਸੇਵਾ ਕਰਨਾ। ਗਲਤੀ ਕੋਈ ਇਹ ਤਾਂ ਅਸੀਂ ਰਾਜਾ ਹਰੀਸ਼ਚੰਦਰ ਤਾਂ ਹੈ ਨਹੀਂ, ਕੋਈ ਗਲਤੀ ਸਾਤੇ ਹੋਣੀ ਨਹੀਂ, ਗਲਤੀ ਹੁੰਦੀ ਹੈ, ਅਸੀਂ ਇਸ ਗੱਲ ਨੂੰ ਨਹੀਂ ਕਹਿੰਦੇ। ਜਿੱਥੇ ਸੰਸਥਾ ਚੱਲਦੀ ਹੈ ਤੇ ਗਲਤੀਆਂ ਵੀ ਹੁੰਦੀਆਂ, ਪਰ ਸਾਡਾ ਸਾਡਾ ਸੋਚ ਹੈ ਕਿ ਜੇ ਗਲਤੀ ਹੋਈ ਹੈ, ਜੇ ਕਿ- ਇਸ ਕਾਰਨ ਵਸ਼ ਹੋਈ ਹੈ, ਉਹਨੂੰ ਸੁਧਾਰਿਆ।
ਗਲਤੀ ਨਹੀਂ ਗਲਤੀ ਨਹੀਂ
ਕਿਉਂ ਮੰਨਦੇ ਉਹਨੂੰ ਭਾਜੀ?
ਨਹੀਂ ਨਹੀਂ, ਮਤਲਬ ਗਲਤੀ ਨਹੀਂ ਹੈ।
ਆ,
ਅਸੀਂ ਤਾਂ ਗਲਤੀ ਕਹਿ ਹੀ
ਗਲਤੀ ਨਹੀਂ ਹੈ।
ਕੋਈ ਗਲਤੀ ਨਹੀਂ।
ਨਹੀਂ, ਤੁਸੀਂ ਗਲਤੀ ਕਾਹਤੋਂ ਮੰਨੀ ਜਾਂਦੇ ਆ ਵੀ?
ਹਾਂ,
ਮਤਲਬ ਕਹਿੰਦੇ ਜੇ ਤੁਹਾਨੂੰ ਲੱਗਦਾ ਹੈ।
ਪਹਿਲੇ ਉਹਨੂੰ ਪਹਿਲੇ ਅਸੀਂ ਉਹਨੂੰ ਕੋਸ਼ਿਸ਼ ਕੀਤੀ, ਉਹਨੇ ਮੂਵ ਕੀਤਾ ਜਾਏ ਫਿਰ।
ਹਾਂ।
ਇਸ ਸਮੇਂ ਇੱਕ ਪ੍ਰਬੰਧਕ ਕਮੇਟੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਦ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਸਾਰੇ ਹੀ ਵੋਟਾਂ ਮੰਗਣ ਲਈ ਇਸ ਮੰਦਰ ਦੇ ਅੱਗੇ ਪਿੱਛੇ ਚੱਕਰ ਕੱਟਣੋਂ ਨਹੀਂ ਹਟਦੇ ਤੇ ਜਦ ਜਿੱਤ ਜਾਂਦੇ ਹਨ ਤੇ ਫਿਰ ਸਾਡੇ ਚੱਕਰ ਆਪਣੇ ਦੁਆਲੇ ਲਗਾਉਣੋਂ ਨਹੀਂ ਟਲਦੇ। ਉਹਨਾਂ ਕਿਹਾ ਕਿ ਅਸੀਂ ਕੁਝ ਮਹੀਨੇ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਬਾਦਲ ਸਾਹਿਬ ਨੂੰ ਇੱਥੇ ਸੱਦਿਆ ਸੀ ਤੇ ਕਰੀਬ ਡੇਢ ਲੱਖ ਰੁਪਏ ਵੀ ਸ਼ਰਧਾਲੂਆਂ ਵੱਲੋਂ ਦਾਨ ਕੀਤੇ ਖਰਚੇ ਸਨ, ਪਰ ਅਫਸੋਸ ਕਿ ਬਾਦਲ ਸਾਹਿਬ ਵੱਲੋਂ ਦਿੱਤਾ ਪਾਣੀ ਦੇ ਪ੍ਰਬੰਧ ਦਾ ਦਿਲਾਸਾ ਅੱਜ ਵੀ ਮਹਿਜ਼ ਇੱਕ ਦਿਲਾਸਾ ਹੀ ਸਾਬਿਤ ਹੋ ਰਿਹਾ ਹੈ।
ਪਾਣੀ ਦੀ ਪ੍ਰੋਬਲਮ ਬਾਰੇ ਅੱਜ ਤੱਕ ਕਿਹੜੇ ਕਿਹੜੇ ਤੁਹਾਡੇ ਕੋਲ ਇੱਥੇ ਆਏ, ਉਹਦੇ ਬਾਰੇ ਦੱਸਿਓ ਜੀ ਸਾਨੂੰ।
ਹੈ ਬਾਦਲ ਸਾਹਿਬ ਨੂੰ ਅਹ, ਕੀਤੀ ਰਿਕੁਐਸਟ ਸੀ।
ਹਾਂ ਹਾਂ ਹਾਂਜੀ,
ਬਾਦਲ ਸਾਹਿਬ ਨੂੰ ਕਿਹਾ ਵੀ ਸਾਨੂੰ ਇੱਕ ਡੂੰਘਾ ਟਿਊਬਵੈੱਲ ਦੇ ਦਿਓ।
ਅੱਛਾ ਜੀ,
ਹਾਂ, ਸਾਨੂੰ ਡੂੰਘਾ ਟਿਊਬਵੈੱਲ ਦੇ ਦਿਓ ਜਿਹੜਾ ਕਿ ਸਾਡਾ ਪਾਣੀ ਪ੍ਰੋਬਲਮ ਹੱਲ ਹੋ ਜਾਏ।
ਅੱਛਾ ਜੀ,
ਬਸ ਦੇਖਾਂਗੇ, ਸੋਚਾਂਗੇ, ਚਵਾੜੇ ਆਓ, ਕੋਈ ਗੱਲ ਨਹੀਂ ਹੋਈ, ਬਸ ਕੁਛ ਨਹੀਂ।
ਹਾਂ। ਤੇ ਉਦੋਂ ਤੁਹਾਡਾ ਕਿੰਨਾ ਖਰਚ ਕਰਵਾਇਆ ਤੇ ਕੀ ਕਰਾਉਣਾ
ਹਾਂ, ਲੱਖ ਇੱਕ ਖਰਚਾ ਹੋ ਗਿਆ, ਲੱਖ ਡੇਢ ਲੱਖ।
ਮੰਦਰ ਦੀ ਕਮੇਟੀ ਦਾ ਖਰਚਾ ਹੋਇਆ?
ਹਾਂ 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 ਹਾਂਜੀ।
ਤੇ ਪਰ ਅੱਛਾ ਜੀ।
ਹਾਂਜੀ।
ਤੇ ਆਪਣਾ ਨਾਮ ਕੀ ਸਰ?
ਮੈਂ ਰਘੁਨਾਥ ਸਿੰਘ।
thanks.
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਭਰੇ ਕਮੈਂਟ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਸਕਰੀਨ ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਮੈਂ ਅਦਾਰਾ ਤਹਿਲਕਾ ਪੰਜਾਬ ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ, ਦੁਆਬਾ ਮਾਰਕੀਟ, ਸਾਹਮਣੇ ਬੱਸ ਸਟੈਂਡ, ਜਲੰਧਰ।